ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਾਸਤੇ ਚੋਣ ਮੈਦਾਨ ਭਖਿਆ ਹੋਇਆ ਹੈ ਤੇ ਨੋਮੀਨੇਸ਼ਨਸ ਦਾ ਦੌਰ ਵੀ ਜਾਰੀ ਹੋ ਚੁੱਕਿਆ ਹੈ। ਹਾਲ ਹੀ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ, ਜੋ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਸ਼੍ਰੀ ਖਡੂਰ ਸਾਹਿਬ ਤੋਂ, ਜਿਸ ਨੂੰ ਕਿ ਪੰਥਕ ਸੀਟ ਕਿਹਾ ਜਾਂਦਾ ਹੈ, ਉੱਥੋਂ ਚੋਣ ਮੈਦਾਨ 'ਚ ਨੇ ਤੇ ਬੀਬੀ ਖਾਲੜਾ ਜਦੋਂ ਆਪਣਾ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਗਏ, ਉਸ ਤੋਂ ਪਹਿਲਾਂ ਸਾਰੇ ਪੰਥਕ ਆਗੂ, ਸਿਆਸੀ ਆਗੂ ਉਹਨਾਂ ਦੇ ਨਾਲ ਮੰਚ ਸਾਂਝਾ ਕਰਦੇ ਹੋਏ ਨਜ਼ਰ ਆਏ। ਫਿਰ ਗੱਲ ਚਾਹੇ ਰਣਜੀਤ ਸਿੰਘ ਜੀ ਬ੍ਰਹਮਪੁਰਾ ਦੀ ਹੋਵੇ, ਸੇਵਾ ਸਿੰਘ ਸੇਖਵਾਂ ਦੀ ਹੋਵੇ, ਕਰਨੈਲ ਸਿੰਘ ਪੀਰ ਮੁਹੰਮਦ ਜੀ ਦੀ ਹੋਵੇ, sukhpal singh khaira ਜੀ ਦੀ ਹੋਵੇ, ਹਰ ਉਹ ਧਿਰ, ਹਰ ਉਹ ਪੰਥਕ ਆਗੂ, ਹਰ ਉਹ ਸਿਆਸੀ ਆਗੂ ਜੋ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਦਰਦ ਆਪਣੇ ਜ਼ਿਹਨ ਦੇ ਵਿੱਚ ਰੱਖਦਾ ਹੈ, ਉਹ ਹਰ ਆਗੂ ਇਸ ਮੰਚ ਉੱਤੇ ਨਜ਼ਰ ਆਇਆ। ਤੇ ਜਦੋਂ ਬੀਬੀ ਖਾਲੜਾ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਤੁਰੇ ਤਾਂ ਉਦੋਂ ਤਾਂ ਸਿੱਖ ਸੰਗਤ ਦਾ, ਪੰਜਾਬੀਆਂ ਦਾ ਹਜ਼ੂਮ ਵੀ ਉਹਨਾਂ ਦੇ ਨਾਲ ਜੈਕਾਰੇ ਲਾਉਂਦਾ ਹੋਇਆ ਤੁਰਦਾ ਗਿਆ ਤੇ ਬੀਬੀ ਖਾਲੜਾ ਨੇ ਆਪਣਾ ਨੋਮੀਨੇਸ਼ਨ ਫਾਈਲ ਕੀਤਾ। ਆਓ ਤੁਹਾਨੂੰ ਵਿਖਾਉਂਦੇ ਹਾਂ ਕਿ ਕਿੰਨਾ ਉਤਸ਼ਾਹ ਹੈ ਖਡੂਰ ਸਾਹਿਬ ਦੀ ਸੰਗਤ ਦੇ ਅੰਦਰ, ਪੰਜਾਬੀਆਂ ਦੇ ਅੰਦਰ, ਕਿ ਉਸ ਪਰਿਵਾਰ ਤੋਂ ਕੋਈ ਸਿਆਸਤ ਦੇ ਵਿੱਚ ਉਤਰ ਰਿਹਾ ਹੈ ਜਿਸ ਨੂੰ ਰਹਿੰਦੀ ਦੁਨੀਆ ਤੱਕ ਦੁਨੀਆ ਯਾਦ ਰੱਖੇਗੀ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਪੱਚੀ ਹਜ਼ਾਰ ਲਵਾਰਿਸ ਲਾਸ਼ਾਂ ਨੂੰ ਪਹਿਚਾਣ ਦਿੱਤੀ, ਪੱਚੀ ਹਜ਼ਾਰ ਲਵਾਰਿਸ ਲਾਸ਼ਾਂ ਦੇ ਜੋ ਵਾਰਿਸ ਬਣੇ ਤੇ ਇਹਨਾਂ ਲਾਸ਼ਾਂ ਦੇ ਵਾਰਿਸ ਬਣਨ ਤੋਂ ਬਾਅਦ ਆਪ ਘਟੀਆ ਸਿਆਸਤ ਦੀ ਭੇਟ ਚੜ੍ਹ ਗਏ। ਤੇ ਹੁਣ ਮੌਕਾ ਹੈ ਬੀਬੀ ਖਾਲੜਾ ਨੂੰ ਜਿਤਾ ਕੇ ਉਸ ਸ਼ਹੀਦ ਨੂੰ ਇੱਕ ਛੋਟੀ ਜਿਹੀ ਭੇਟ ਦੇਣ ਦਾ, ਸ਼ਰਧਾਂਜਲੀ ਦੇਣ ਦਾ, ਜਿਸ ਨੇ ਸਿੱਖ ਕੌਮ ਨੂੰ ਇੰਨੀ ਵੱਡੀ ਦਾਤ ਦਿੱਤੀ ਹੋਵੇ। ਆਓ ਮਾਰਦੇ ਹਾਂ ਨਜ਼ਰ ਉਸ ਹਜ਼ੂਮ ਤੇ ਜੋ ਬੀਬੀ ਖਾਲੜਾ ਦੇ ਨੋਮੀਨੇਸ਼ਨ ਭਰਨ ਤੋਂ ਪਹਿਲਾਂ ਬੀਬੀ ਜੀ ਦੇ ਨਾਲ ਤੁਰਿਆ।
ਇਲੈਕਸ਼ਨ ਤੋਂ ਪਹਿਲਾਂ ਇੱਕ ਅੱਛਾ ਵਿਜ਼ਨ ਡਾਕੂਮੈਂਟ ਬਣਾ ਕੇ ਕੱਲੇ ਕੱਲੇ ਪੁਆਇੰਟ ਦੇ ਉੱਤੇ ਵਿਸ਼ੇਸ਼ ਮਾਹਰਾਂ ਨਾਲ ਮੰਥਨ ਕਰਕੇ, ਉਹਨਾਂ ਦੀਆਂ ਕਮੇਟੀਆਂ ਬਣਾ ਕੇ ਦਸ ਪੁਆਇੰਟ ਚਾਰਟਰ ਪੰਜਾਬ ਦੇ ਲੋਕਾਂ ਨੂੰ ਕਲੀਅਰ ਕੱਟ ਵਿਜ਼ਨ ਕਿੱਥੇ ਕਿੱਥੇ ਕੀ ਕੀ ਸਾਡੀ ਪਾਰਟੀ ਕਰਨ ਜਾ ਰਹੀ ਆ, ਇੱਕ ਸਾਲ ਪਹਿਲਾਂ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇਗਾ। ਸੋ ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਇਸ ਗੱਠਜੋੜ ਦੀ ਮਦਦ ਕਰੋਗੇ। ਸਮਾਂ ਇਜਾਜ਼ਤ ਨਹੀਂ ਦਿੰਦਾ ਔਰ ਜਿਹੜੀਆਂ ਗੱਲਾਂ ਇੱਥੋਂ ਪਹਿਲਾਂ ਬੁਲਾਰਿਆਂ ਨੇ ਕਹੀਆਂ, ਕਈ ਬਹੁਤ ਅੱਛੇ ਲੋਕ ਬੋਲ ਨਹੀਂ ਸਕੇ, ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਵਰਗੇ, ਸਾਡੇ ਰਵਿੰਦਰ ਸਿੰਘ ਜੀ ਬੋਲ ਗਏ, ਪ੍ਰਗਟ ਸਿੰਘ ਜੀ, ਚੁਗਾਵਾ ਸਾਹਿਬ ਬੈਠੇ ਨੇ ਖੁਸ਼ਹਾਲਪੁਰ, ਉਹਨਾਂ ਨੇ ਸਟੇਜ ਦੀ ਸੈਕਟਰੀ ਡਿਊਟੀ ਲਾਈ ਆ। ਐਲ ਆਈ ਪੀ ਦੇ ਲੋਕ ਜਾਂ ਆਰ ਐਮ ਪੀ ਆਈ ਦੇ ਜਾਂ ਸੀ ਪੀ ਆਈ ਦੇ ਆਗੂ, ਬਹੁਜਨ ਸਮਾਜ ਪਾਰਟੀ ਦੇ ਜਿਹੜੇ ਬੋਲ ਨਹੀਂ ਸਕੇ, ਮੈਂ ਉਹਨਾਂ ਕੋ ਸਿਰ ਝੁਕਾ ਕੇ ਮਾਫੀ ਮੰਗਦਾ ਵਾਂ। ਜਿਹੜੀਆਂ ਗੱਲਾਂ ਇੱਥੋਂ ਹੋਈਆਂ ਕਿ ਇਲੈਕਸ਼ਨ ਅਖੀਰ ਤੱਕ ਲੜਨੀ ਹੈ, ਮੇਰੇ ਵੀਰੋ, ਆ ਜਿਹੜੇ ਤੁਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹੋ, ਇੱਕ ਤਾਂ ਆਪਣੇ ਪਿੰਡਾਂ ਦੇ ਵਿੱਚ ਅੱਜ ਤੋਂ ਪੋਲਿੰਗ ਸਟੇਸ਼ਨਾਂ ਦੇ ਬਸਤੇ ਤਿਆਰ ਕਰਨ ਦੀ ਗੱਲ ਸ਼ੁਰੂ ਕਰ ਦਿਓ ਪਲੀਜ਼, ਅੱਜ ਤੋਂ ਕਰੋ। ਸਿਰਫ ਬਾਈ ਤੇਈ ਚੌਵੀ ਦਿਨ ਰਹਿ ਗਏ ਨੇ। ਮੇਰਾ ਖਿਆਲ ਹੈ ਕਿ ਪੰਦਰਾਂ ਸੌ ਬੂਥ ਹੋਵੇਗਾ ਭਰਾਓ, ਹਰ ਬੂਥ ਦੇ ਉੱਤੇ ਆਪਣਾ ਬੰਦਾ ਬੈਠਣਾ ਚਾਹੀਦਾ, ਝੰਡਾ ਤੇ ਡੰਡਾ, ਤੇ ਬਾਹਰ ਉੱਥੇ ਟੇਬਲ ਲਾ ਕੇ।
ਪੰਜਾਬ ਨੇ ਹਿੰਦੁਸਤਾਨ ਦੀ ਦੁਨੀਆ ਦੀ ਸੰਗਤ ਚ ਆਵਾਜ਼ ਜਾਏ। ਬੋਲੇ ਸੋ ਨਿਹਾਲ, ਪੀਡੀਏ ਪਾਰਟੀ। ਬਹੁਤ ਬਹੁਤ ਧੰਨਵਾਦ। ਭੈਣ ਜੀ ਨੂੰ ਸਰਪਾਓ ਦੇਣਗੇ ਜੀ, ਪਹਿਲਾਂ ਨਾਂ ਲਿਆ ਸਰਦਾਰ ਕਿਰਪਾਲ ਸਿੰਘ। ਬੋਲੇ ਸੋ ਨਿਹਾਲ। ਭੈਣ ਜੀ ਆਪਣੇ ਵਿਚਾਰ ਰੱਖਣਗੇ।
ਬਹੁਤ ਹੀ ਸਤਿਕਾਰ ਨਾਲ ਪੰਡਾਲ ਵਿੱਚ ਬੈਠੀ ਸੰਗਤੀ ਰੂਪ ਵਿੱਚ ਸਾਧ ਸੰਗਤ ਜੀ, ਹਾਂਜੀ, ਅਤੇ ਬਹੁਤ ਹੀ ਮੇਰੀ ਸੀਨੀਅਰ ਲੀਡਰਸ਼ਿਪ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਦਿਨ ਆ ਗਿਆ ਹੈ ਜਦੋਂ ਆਪਾਂ ਮਨੁੱਖਤਾ ਦੇ ਹੱਕ ਦੇ ਵਿੱਚ ਇੱਕ ਉਮੀਦਵਾਰੀ ਦਾ ਦਾਅਵਾ ਰੱਖਣ ਜਾ ਰਹੇ ਹਾਂ ਉਸ ਸੰਸਦ ਦੀ ਸੀਟ ਵਾਸਤੇ ਕਿ ਪੰਜਾਬ ਦੇ ਵਿੱਚ ਜੋ ਕੁਝ ਵੀ ਵਾਪਰਿਆ ਉਹਦਾ ਹਿਸਾਬ, ਲੁੱਟ ਤੇ ਕੁੱਟ ਦਾ ਹਿਸਾਬ ਜਿਹੜਾ ਉਹ ਸਾਨੂੰ ਚਾਹੀਦਾ ਹੈ। ਹਾਲੇ ਇਹ ਉਮੀਦਵਾਰੀ ਹੈ, ਪਰ ਮੈਨੂੰ ਲੱਗਦਾ ਹੈ ਕਿ ਲੋਕ ਇਸ ਤਰ੍ਹਾਂ ਸਾਡੇ ਨਾਲ, ਸਾਰੇ ਚੰਗੇ ਲੋਕ ਜਿਹੜੇ ਮਨੁੱਖੀ ਅਧਿਕਾਰਾਂ ਦੇ ਮਦਈ ਹੈ, ਉਹ ਸਾਰੇ ਅੱਜ ਇੱਕ ਪਲੇਟਫਾਰਮ ਤੇ ਇਕੱਠੇ ਹੋ ਰਹੇ ਆ, ਇਕੱਠੇ ਹੋ ਗਏ ਆ। ਤੇ ਮੈਨੂੰ ਬਾਹਲੀਆਂ ਗੱਲਾਂ ਦੇ ਵਿੱਚੋਂ ਜਿਹੜੀ ਇਹੋ ਹੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਹੈ, ਜੋ ਰਵਾਇਤੀ ਪਾਰਟੀਆਂ ਨੇ ਸਾਨੂੰ ਲੁੱਟਿਆ, ਕੁੱਟਿਆ, ਬੇਅੰਤ ਸਿੰਘ ਦੀ ਬਾਰਾਂ ਪਰਸੈਂਟ ਵਾਲੀ ਸਰਕਾਰ ਨੇ ਸਾਡਾ ਕਿੰਨਾ ਕਤਲੇਆਮ ਕੀਤਾ ਹੈ, ਇਹ ਸਾਡੇ ਲਈ ਇੱਕ ਬਹੁਤ ਅਹਿਮ ਮੁੱਦਾ ਸੀ, ਜਿਹਦੇ ਕਰਕੇ ਜਸਵੰਤ ਸਿੰਘ ਖਾਲੜਾ ਨੇ ਲਾਪਤਾ ਲੋਕਾਂ ਦੀ ਜਿਹੜੀ ਲਿਸਟ ਹੈ ਉਹ ਸ਼ਮਸ਼ਾਨ ਘਾਟਾਂ ਵਿੱਚੋਂ ਕੱਢੀ ਤੇ ਫਿਰ ਇਸ ਸਟੇਟ ਨੂੰ, ਇਸ ਜ਼ਾਲਮ ਸਟੇਟ ਨੂੰ, ਇਸ ਕੇ ਪੀ ਐਸ ਗਿੱਲ ਤੇ ਬੇਅੰਤ ਸਿੰਘ ਦੀ ਜੋੜੀ ਨੂੰ ਚੈਲੰਜ ਕੀਤਾ ਕਿ ਪੰਜਾਬ ਦੇ ਵਿੱਚ ਜੋ ਲਗਾਤਾਰ ਡਿਸਅਪੀਅਰੈਂਸ ਹੋ ਰਹੀ ਹੈ, ਜੋ ਲਾਪਤਾ ਹੋ ਰਹੇ ਨੇ ਲੋਕ, ਤੁਸੀਂ ਉਹਨਾਂ ਨੂੰ ਪਹਿਲਾਂ ਤਸ਼ੱਦਦ ਕੀਤਾ ਹੈ, ਚੁੱਕਿਆ ਹੈ, ਘਰਾਂ ਵਿੱਚੋਂ ਚੁੱਕਿਆ ਹੈ, ਫਿਰ ਤੁਸੀਂ ਉਹਨਾਂ ਤੇ ਤਸ਼ੱਦਦ ਕੀਤਾ ਹੈ, ਤਸ਼ੱਦਦ ਕਰਕੇ ਤੁਸੀਂ ਉਹਨਾਂ ਦਾ ਕਤਲ ਕੀਤਾ ਹੈ, ਕਤਲ ਕਰਕੇ ਤੁਸੀਂ ਲੁਕਵੇਂ ਸੰਸਕਾਰ ਕੀਤੇ ਆ ਉਹਦੇ ਸ਼ਮਸ਼ਾਨ ਘਾਟਾਂ ਦੇ ਵਿੱਚ, ਤੇ ਅਖੀਰ ਦੇ ਵਿੱਚ ਤੁਸੀਂ ਸਾਡੀ ਸਾਰੀ ਕੌਮ ਨੂੰ ਜਿਹੜਾ ਉਹ ਲਾਵਾਰਸ ਕਰਾਰ ਦੇ ਦਿੱਤਾ ਹੈ। ਇਹ ਪੰਜ ਚਾਰ ਸ਼ਬਦ ਜਿਹੜੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਦੇ ਨਾਲ ਜਾ ਜੁੜੇ, ਇਸੇ ਗੱਲ ਕਰਕੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਸ਼ਹਾਦਤ ਹੋਈ, ਉਸ ਵੇਲੇ ਹਾਲਾਤ ਇਹੋ ਜਿਹੇ ਸੀ ਕਿ ਕੋਈ ਘਰੋਂ ਨਹੀਂ ਸੀ ਨਿਕਲਦਾ, ਪਰ ਜਸਵੰਤ ਸਿੰਘ ਖਾਲੜਾ ਨੇ ਉਸ ਵੇਲੇ ਦਾ ਸੱਚ ਜਿਹੜਾ ਉਹ ਦੁਨੀਆ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ। ਉਹ ਸਟੇਜ ਤੇ ਬੈਠੇ ਵੀਰੇ ਹਜੇ, ਮੈਂ ਜਦੋਂ ਉੱਠਦੇ ਨਾ ਫਿਰ ਕਰਾਂਦਾ।
ਕੀਤੀ ਵੀ ਇਸ ਤਰ੍ਹਾਂ ਕਿ ਪਹਿਲਾਂ ਉਹਨਾਂ ਨੇ ਜਦੋਂ ਕੇ ਪੀ ਐਸ ਗਿੱਲ ਨੇ ਕਿਹਾ ਕਿ ਇਹ ਲੋਕ ਜਿਨ੍ਹਾਂ ਦੀ ਇਹ ਗੱਲ ਕਰਦਾ ਹੈ, ਇਹ ਤਾਂ ਪਰਦੇਸਾਂ ਵਿੱਚ ਜਾ ਕੇ ਦਿਹਾੜੀਆਂ ਕਰਦੇ ਆ, ਤੇ ਜਿਹੜੇ ਥੋੜ੍ਹੀਆਂ ਬਹੁਤੀਆਂ ਲਾਸ਼ਾਂ ਦੀ ਇਹ ਗੱਲ ਕਰਦਾ ਉਹ ਤੇ ਬੈਗਰ ਨੇ, ਉਹ ਤੇ ਮੰਗਤੇ ਨੇ ਤੇ ਜਾਂ ਫਿਰ ਬੰਗਲਾਦੇਸ਼ੀ ਨੇ। ਤਾਂ ਜਸਵੰਤ ਸਿੰਘ ਨੇ ਉਸ ਵੇਲੇ, ਮੈਂ ਜ਼ਿਕਰ ਕਰਨਾ ਜ਼ਰੂਰੀ ਸਮਝਦੀ ਹਾਂ ਕਿ ਉਸ ਵੇਲੇ ਇੱਕ ਆਪਣਾ ਹੱਥ ਲਿਖਤ ਪ੍ਰੈਸ ਨੋਟ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਇਹ ਕੰਮ ਪੇਸ਼ੇ ਦੇ ਤੌਰ ਤੇ ਨਹੀਂ ਕਰਦਾ, ਮੈਂ ਪ੍ਰੋਫੈਸ਼ਨਲ ਨਹੀਂ ਹਾਂ, ਨਾ ਪੁਲਿਸ ਨਾਲ ਮੇਰੀ ਕੋਈ ਦੁਸ਼ਮਣੀ ਹੈ ਤੇ ਨਾ ਮੈਂ ਕੋਈ ਰਾਜਨੀਤੀ ਕਰਨਾ ਚਾਹੁੰਦਾ ਹੈ ਕਿ ਮੈਂ ਕੋਈ ਇਲੈਕਸ਼ਨ ਲੜਨੀ ਹੈ, ਮੈਂ ਤਾਂ ਇਹ ਕੰਮ ਮਨੁੱਖਤਾ ਦੇ ਭਲੇ ਲਈ ਕਰਦਾ। ਤੇ ਜਸਵੰਤ ਸਿੰਘ ਨੇ ਜਦੋਂ ਕੇ ਪੀ ਐਸ ਗਿੱਲ ਨੇ ਆ ਕੇ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕੀਤੀ ਤਾਂ ਉਹਦੇ ਜਵਾਬ ਵਿੱਚ ਇਹ ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਇਹ ਗੈਰ ਕਾਨੂੰਨੀ ਕੰਮ ਕੀਤੇ ਆ, ਪਰ ਮੈਂ ਸਭ ਤੋਂ ਪਹਿਲਾਂ ਸੰਵਿਧਾਨ ਵਿੱਚ ਜਾ ਕੇ, ਤੁਹਾਡੀ ਕੋਰਟਾਂ ਵਿੱਚ ਜਾ ਕੇ ਇਹ ਸਾਰੀ ਜਿਹੜੀ ਗੱਲ ਹੈ ਉਹ ਕਰੂੰਗਾ, ਤੇ ਜੇ ਮੇਰੀ ਕੋਰਟਾਂ ਵਿੱਚ ਨਾ ਚੱਲੀ, ਜੇ ਮੇਰੀ ਨਾ ਸੁਣੀ ਗਈ, ਤੇ ਮੈਂ ਆਪਣਾ ਜਿਹੜਾ ਅਗਲਾ ਜਿਹੜਾ ਮੇਰਾ ਸਟੈਪ ਹੈ, ਮੈਂ ਲੋਕ ਕਚਹਿਰੀ ਵਿੱਚ ਜਾਊਂਗਾ। ਜੇ ਲੋਕਾਂ ਨੇ ਵੀ ਮੇਰੀ ਗੱਲ ਨਹੀਂ ਸੁਣੀ ਤੇ ਮੈਂ ਪਰਮਾਤਮਾ ਦੀਆਂ ਬਰੂਹਾਂ ਵਿੱਚ ਜਾਣ ਨੂੰ ਤਰਜੀਹ ਦੇਊਂਗਾ। ਇਹ ਉਹਨਾਂ ਇਹ ਤਿੰਨੇ ਗੱਲਾਂ ਉਸੇ ਤਰ੍ਹਾਂ ਹੀ ਵਾਪਰੀਆਂ ਕਿ ਜਸਵੰਤ ਸਿੰਘ ਨੇ ਕੋਰਟਾਂ ਅਪਰੋਚ ਕੀਤੀਆਂ, ਫਿਰ ਉਹਨਾਂ ਨੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਗੱਲ ਜਾ ਰੱਖੀ। ਜਦੋਂ ਕੈਨੇਡਾ ਸਰਕਾਰ ਨੇ ਭਾਰਤ ਸਰਕਾਰ ਨੂੰ ਪੁੱਛਿਆ ਕਿ ਇਹ ਆਦਮੀ ਜੋ ਕਹਿੰਦਾ ਹੈ ਕਿ ਸਾਡਾ ਪੂਰੇ ਪੰਜਾਬ ਦੀ ਨਸਲਕੁਸ਼ੀ ਹੋ ਰਹੀ ਹੈ, ਤਾਂ ਉਹਨਾਂ ਨੇ ਜਵਾਬ ਵਿੱਚ ਇਹਨਾਂ ਨੇ ਜਵਾਬ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਉਸ ਵੇਲੇ ਦੇ ਇੱਕ ਕਾਂਗਰਸੀ ਐਮ ਐਲ ਏ ਦੇ ਰਾਹੀਂ ਸੁਨੇਹਾ ਭੇਜਿਆ ਕਿ ਜੇ ਤੂੰ ਪੱਚੀ ਹਜ਼ਾਰ ਲੋਕਾਂ ਦੀ ਗੱਲ ਕਰਦਾ ਹੈ ਤੇ ਅਸੀਂ ਪੱਚੀ ਹਜ਼ਾਰ ਇੱਕ ਦਾ ਹਿਸਾਬ ਵੀ ਦੇ ਸਕਦੇ ਹਾਂ। ਤੇ ਉਹ ਕੁਝ ਵਾਪਰਿਆ, ਸਾਰਾ ਕੁਝ ਕਾਇਦਾ ਕਾਨੂੰਨ ਤੋਂ ਬਾਹਰ ਜਾ ਕੇ ਜਸਵੰਤ ਸਿੰਘ ਨੂੰ ਚੱਕਿਆ ਗਿਆ ਤੇ ਕੋਰਟ ਦੇ ਵਿੱਚ ਇਹਨਾਂ ਨੇ ਐਫੀਡੇਵਿਟ ਲਾਇਆ ਕਿ ਨਾ ਇਹ ਬੰਦਾ ਸਾਨੂੰ ਚਾਹੀਦਾ ਸੀ ਤੇ ਨਾ ਅਸੀਂ ਲੈ ਕੇ ਆਏ। ਇਹ ਸੀ ਹੋਣੀ ਉਸ ਵੇਲੇ ਦੇ ਹਾਲਾਤਾਂ ਦੀ ਕਿ ਬੰਦੇ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਕਿ ਕੀ ਫਿਰ ਇੰਨੇ ਬੰਦੇ ਜਿਹੜੇ ਉਹ ਹਵਾ ਵਿੱਚ ਉੱਡ ਗਏ। ਤਾਂ ਬੜੇ ਸਖਤ ਜਿਹੜੀਆਂ ਉਹਨਾਂ ਨੇ ਕਿਹਾ ਕਿ ਇਹ ਨਸਲਕੁਸ਼ੀ ਤੋਂ ਵੀ ਭੈੜਾ ਵਰਤਾਰਾ ਹੈ ਜੋ ਪੰਜਾਬ ਦੇ ਵਿੱਚ ਵਾਪਰਿਆ। ਉਸ ਤੋਂ ਬਾਅਦ ਜਿਹੜੀ ਸਾਡੀ ਟੀਮ ਸੀਗੀ, ਜਿਹੜੀ ਜਸਵੰਤ ਸਿੰਘ ਦੀ ਜਿਹੜੀ ਅੰਤਮ ਅਰਦਾਸ ਵੇਲੇ ਹੀ ਇੱਕ ਇੱਕ ਟੀਮ ਬਣਾ ਲਈ ਗਈ, ਖਾਲੜਾ ਮਿਸ਼ਨ ਆਰਗੇਨਾਈਜੇਸ਼ਨ, ਕਿ ਉਹਨਾਂ ਦੇ ਅਧੂਰੇ ਕੰਮਾਂ ਤੇ ਹੁਣ ਜਿਹੜਾ ਉਹਨਾਂ ਦੇ ਮਿਸ਼ਨ ਨੂੰ ਕੰਪਲੀਟ ਕੀਤਾ ਜਾਊਗਾ। ਅਸੀਂ ਹੌਲੀ ਹੌਲੀ ਆਪਣੇ ਕੰਮ ਵਿੱਚ ਲੱਗੇ ਰਹੇ। ਕਿਸੇ ਰਵਾਇਤੀ ਪਾਰਟੀ ਨੇ ਕਦੇ ਕਿਸੇ ਸਟੇਜ ਤੋਂ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਨਾਂ ਤੱਕ ਨਹੀਂ ਲਿਆ, ਕਦੇ ਨਹੀਂ। ਇਸ ਕਤਲੇਆਮ ਦੇ ਵਿੱਚ ਪੱਚੀ ਹਜ਼ਾਰ ਲੋਕਾਂ ਦਾ ਗੁੰਮ ਹੋ ਜਾਣਾ, ਕਦੇ ਵੀ ਉਹਨਾਂ ਦੇ ਦਰਦ ਨੂੰ ਨਹੀਂ ਸਮਝਿਆ। ਪਰ ਅੱਜ ਮੈਂ ਸਮਝਦੀ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਸਿਆਸਤ ਦੇ ਇੱਕ ਵਿੱਚ ਵੱਡਾ ਖਲਾਅ ਆ ਗਿਆ ਤੇ ਇਹ ਰਵਾਇਤੀ ਪਾਰਟੀਆਂ ਸਾਡੀ ਲੁੱਟ ਤੇ ਕੁੱਟ ਕਰ ਰਹੀਆਂ, ਵਾਰੀ ਵਾਰੀ ਜਿਹੜਾ ਇਹ ਵਾਰੀ ਲਾ ਰਹੀਆਂ, ਪਰ ਜਦੋਂ ਹੁਣ ਅੱਠ ਪਾਰਟੀਆਂ ਦਾ ਅਲਾਇੰਸ ਹੈ ਜਿਹਨੇ ਪੰਜਾਬ ਦੀ ਬਿਹਤਰੀ ਦੇ ਲਈ ਮੈਨੂੰ ਖਡੂਰ ਸਾਹਿਬ ਦੀ ਸੀਟ ਤੋਂ ਉਮੀਦਵਾਰੀ ਲਈ ਕਿਹਾ ਹੈ ਕਿ ਤੁਸੀਂ ਇੱਥੋਂ ਜੇ ਲੜਾਈ ਦੇ ਸਕਦੇ ਹੋ ਤਾਂ ਦਿਓ। ਮੈਂ ਇਸੇ ਸ਼ਰਤ ਤੇ, ਸ਼ਰਤ ਤਾਂ ਕੋਈ ਨਹੀਂ ਸੀ, ਪਰ ਮੈਂ ਇਹ ਦੋ ਗੱਲਾਂ ਜਿਹੜੀਆਂ ਮੇਰੇ ਮਨ ਦੀਆਂ ਸੀ, ਇਹ ਸੀ ਕਿ ਮੈਂ ਇਹ ਜਿਹੜੀ ਸੀਟ ਹੈ ਇਹ ਮਨੁੱਖੀ ਅਧਿਕਾਰਾਂ ਦੇ ਹੋਏ ਕਤਲੇਆਮ ਨੂੰ ਨੂੰ ਪ੍ਰੈਫਰੈਂਸ ਦੇ ਕੇ ਹੀ ਲੜੀ ਜਾਊਗੀ, ਤੇ ਦੂਜਾ ਮੈਂ ਇਹ ਸੀਟ ਖਡੂਰ ਸਾਹਿਬ ਤੋਂ ਹੀ ਲੜਨੀ ਹੈ।
ਅੱਜ ਮੈਂ ਤੁਹਾਡੀ ਲੋਕ ਕਚਹਿਰੀ ਦੇ ਵਿੱਚ ਜਿਹੜਾ ਆਪਣਾ ਪੱਖ ਹੈ, ਜਿਹੜਾ ਆਪਣੀ ਕੌਮ ਦਾ ਪੱਖ, ਆਪਣੇ ਪੰਜਾਬ ਦਾ ਪੱਖ, ਮੈਂ ਚਾਹੁੰਦੀ ਹਾਂ ਕਿ
ਗੁਰਪਿਆਰਿਓ, ਗੱਲ ਚਾਹੇ ਭਾਈ manwinder singh giaspura ਦੀ ਹੋਵੇ, ਬੀਬੀ ਪਰਮਜੀਤ ਕੌਰ ਖਾਲੜਾ ਦੀ ਹੋਵੇ, ਡਾਕਟਰ ਗਾਂਧੀ ਦੀ ਹੋਵੇ ਜਾਂ ਸਿਮਰਜੀਤ ਸਿੰਘ ਬੈਂਸ ਦੀ, ਇਹ ਕੁਝ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਹਮੇਸ਼ਾ ਹੱਕ ਸੱਚ ਦੀ ਆਵਾਜ਼ ਵਾਸਤੇ ਲੜਾਈ ਕੀਤੀ ਹੈ, ਜੋ ਹਮੇਸ਼ਾ ਹੱਕ ਸੱਚ ਦੀ ਆਵਾਜ਼ ਵਾਸਤੇ ਲੜੇ ਨੇ। ਤੇ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਪਾਰਟੀਆਂ, ਜਥੇਬੰਦੀਆਂ, ਧੜੇਬੰਦੀਆਂ ਤੋਂ ਉੱਤੇ ਉੱਠ ਕੇ ਸਿਰਫ ਉਹਨਾਂ ਨੁਮਾਇੰਦਿਆਂ ਨੂੰ ਵੋਟ ਪਾਈਏ, ਉਹਨਾਂ ਨੁਮਾਇੰਦਿਆਂ ਨੂੰ ਸਰਕਾਰ ਦੇ ਵਿੱਚ ਅਹੁਦੇਦਾਰੀਆਂ ਤੱਕ ਪਹੁੰਚਾਈਏ ਜੋ ਵਾਕਈ ਹੀ ਲੋਕਾਂ ਦਾ ਦਰਦ ਮਹਿਸੂਸ ਕਰਦੇ ਹੋਣ, ਜੋ ਵਾਕਈ ਹੀ ਹਿਊਮਨ ਰਾਈਟਸ ਦੀ ਗੱਲ ਕਰਦੇ ਹੋਣ, ਜੋ ਵਾਕਈ ਹੀ ਹੱਕ ਸੱਚ ਦੀ ਆਵਾਜ਼ ਬਣ ਕੇ ਗੂੰਜਣਾ ਜਾਣਦੇ ਹੋਣ। ਤੇ ਜੇਕਰ ਅਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੁੰਨੇ ਆ ਤਾਂ ਉਹ ਦਿਨ ਦੂਰ ਨਹੀਂ ਹੋਵੇਗਾ ਜਦੋਂ ਦਿੱਲੀ ਦੀ ਸੰਸਦ ਵਿੱਚ ਉੱਨੀ ਸੌ ਚੁਰਾਸੀ 'ਚ ਸ਼ਹੀਦ ਹੋਏ ਸਿੰਘਾਂ ਸਿੰਘਣੀਆਂ ਦੀਆਂ ਅਤੇ ਉਹਨਾਂ ਪੱਚੀ ਹਜ਼ਾਰ ਸਿੱਖਾਂ ਦੀਆਂ ਲਵਾਰਿਸ ਲਾਸ਼ਾਂ ਦੀ ਆਵਾਜ਼ ਗੂੰਜੇਗੀ, ਜੋ ਕਿਤੇ ਨਾ ਕਿਤੇ ਇਸ ਘਟੀਆ ਸਿਆਸਤ ਅਤੇ ਬ੍ਰਾਹਮਣਵਾਦੀ ਸੋਚ ਦੀ ਭੇਟ ਚੜੀਆਂ ਸੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।